ਤਾਂ ਵੀ ਆ ਬੱਚੇ ਰੱਖਿਆ ਬਈ ਹੁਣ?
ਹਾਂ, ਇਹ ਰੱਖੇ ਨੇ ਵੀਰੇ ਹੁਣ।
ਠੀਕ ਹੈ, ਐਂ ਦਿਖਾਈ ਟੇਢਾ ਜਿਹਾ ਕਰਕੇ।
ਇਹਨਾਂ ਦਾ ਪਿਓ ਆਪਾਂ ਵੇਚਤਾ ਸੀ।
ਅੱਛਾ, ਕਿੰਨੇ ਇੰਚਾਂ ਦਾ ਸੀ ਬਾਈ?
ਉਹ 45 ਪੂਰਾ।
ਪੂਰਾ 45?
ਹਾਂ, ਜਦੋਂ ਉਹਨੇ ਰਾਜੂ ਨੇ ਮਿਣਿਆ ਛਪਾਰ ਦੇ ਮੇਲੇ ਤੇ, ਉਦੋਂ ਪੂਰਾ 45, 6 ਦੰਦ।
ਹਾਂ, ਹੁਣ ਤਿੰਨ ਰੱਖੇ ਨੇ ਮਾਲ ਦੇ ਵਿੱਚ?
ਹਾਂ, ਤਿੰਨ ਨੇ ਹੁਣ, ਇੱਕ ਘਰੇ ਆ ਵੱਡਾ।
ਠੀਕ, ਚਾਰ ਨੇ।
ਹਾਂ, ਚਾਰ ਆ।
ਇਹ ਚਾਰ ਰੱਖਣ ਦਾ ਕੀ ਕਾਰਨ ਆ ਬਾਈ?
ਇਹ ਚਾਰ ਆਪਾਂ ਇਹਨਾਂ ਤੋਂ ਝੋਲੀ ਲਵਾਂਗੇ ਗਾਹਾਂ, ਫਿਰ ਦੇ ਦਾਂਗੇ, ਦੋ ਰੱਖ ਲਾਂਗੇ, ਦੋ ਦੇ ਦਾਂਗੇ।
ਹੂੰ। ਇਹਦਾ ਇੱਕੋ ਜਿਹੀ ਉਮਰ ਦੇ ਲੱਗਦੇ ਆ ਬਾਈ ਤਿੰਨੇ।
ਹਾਂ, ਨਾ ਉਹ ਮਾੜਾ ਜਿਹਾ ਵੱਡਾ ਆ, ਇੱਕ ਉਮਰ ਦੇ ਨੇ ਦੋਨੇ।
ਅੱਛਾ, ਇੱਕ ਉਮਰ ਦੇ ਨੇ।
ਇਹ ਇੱਕ ਉਮਰ ਦੇ ਨੇ।
ਠੀਕ, ਕਿੰਨੇ ਕਿੰਨੇ ਦੰਦ ਹੋ ਗਏ?
ਇਹ ਦੁੱਗੇ ਹੋ ਗਏ ਵੀਰੇ।
ਦੁੱਗੇ।
ਹੂੰ।
ਹੂੰ, ਠੀਕ ਹੈ। ਇਹ ਕਿਹੜੀ ਲਾਈਨ ਚੋਂ ਨੇ?
ਇਹ ਯਾਰ ਇਹਨਾਂ ਇਹਦੀ ਮਾਂ ਤਾਂ ਹੈਗੀ ਜਾਬਰ ਦੀ ਚੋਂ, ਇਹਦੀ ਬਾਬਰ ਦੀ ਚੋਂ ਆ।
ਹੂੰ।
ਮਾਂ ਜਾਣੀ ਮਾਂ ਕੰਨੀਓ ਉਹਨਾਂ ਦੀਆਂ ਗਾਹਾਂ ਆ ਗਈਆਂ ਉਹ ਪੱਠਾਂ, ਉਹਦੀਆਂ ਬਾਬਰ ਦੀਆਂ ਪੱਠਾਂ ਦੀਆਂ ਗਾਹਾਂ ਦੀ ਗਾਹਾਂ ਨੇ।
ਠੀਕ ਹੈ, ਮਾਂ ਕਿੰਨੀ ਹੋ? ਪੱਠਾਂ ਆ ਗਈਆਂ। ਹੂੰ। ਉਹ ਬੱਕਰਾ
ਇਹ ਆ ਗਿਆ ਆਪਣਾ, ਜਿਹੜੀ ਆਪਾਂ ਬੱਕਰੀ ਦਿਖਾਈ ਆ ਵੱਡੀ ਹੁਣ।
ਵੱਡੀ।
ਹਾਂ, ਉਹਦਾ ਹੈਗਾ ਮੁੜਮੇ ਜੇ ਨੱਕ ਵਾਲੀ ਦਾ।
ਠੀਕ, ਕਰੀ ਬਾਈ ਮੂਰੇ ਨੂੰ।
ਐ ਨੂੰ ਲਿਆ।
ਇਹ ਕਿੰਨੇ ਦੰਦ ਹੋ ਗਿਆ ਬਾਈ?
ਇਹ ਚਾਰ ਹੋ ਗਿਆ ਵੀਰੇ।
ਇਹਨਾਂ ਤੋਂ ਹਜੇ ਛੱਡੇ ਤਾਂ ਨਹੀਂ ਬੱਕਰੀਆਂ ਤੇ?
ਨਾ, ਹਜੇ ਕੋਈ ਨਹੀਂ ਛੱਡਿਆ ਇਹਨੂੰ। ਮੇਲੇ ਤੋਂ, ਛਪਾਰ ਦੇ ਮੇਲੇ ਨੂੰ ਬੱਕਰੀਆਂ ਭਰਾਵਾਂਗੇ ਤੋਂ।
ਵੱਡਾ ਬੱਕਰਾ ਛੱਡਿਆ ਹੁਣ ਇਹਨਾਂ ਤੇ?
ਆ ਨਾ, ਹਜੇ ਤਾਂ ਆਪਾਂ ਮੇਲੇ ਮੌਕੇ ਬੱਕਰੀਆਂ ਭਰਾਉਣੀਆਂ ਨੇ, ਛਪਾਰ ਦੇ ਮੌਕੇ।
ਅੱਛਾ, ਮੇਲੇ ਮੌਕੇ ਪਾਰ ਦੇ ਹੈ।
ਹਾਂ, ਉਦੋਂ ਛੱਡਾਂਗੇ, ਫਿਰ ਲੋਹੜੀਆਂ ਬਾਅਦ ਸੂ ਪੈਣਗੀਆਂ।
ਅੱਛਾ, ਸੂਆ ਇੱਕ ਹੀ ਲੈਣੇ ਲੋਹੜੀ ਤੋਂ ਬਾਅਦ।
ਸੂਆ ਇੱਕ ਸਾਲ ਚ, ਹਾਂ, ਇੱਕ ਸੂਆ।